ਕੋਲੇ, ਇਹ ਵੀ ਕੋਟ ਨਹੀਂ ਆ। ਆਹ ਆ ਗਿਆ ਇੱਕ ਆਪਣੇ ਕੋਲੇ 4938। ਆ ਜਿਹੜਾ ਫਾਲਤੂ ਸਮਾਨ ਬਚ ਜਾਂਦਾ, ਉਹ ਇੱਧਰ ਆ ਜਾਂਦਾ ਆਪਣੇ ਕੋਲੇ। ਆ ਬੱਚਿਆਂ ਦਾ ਆਪਣੇ ਤੋਂ ਤੁਸੀਂ, ਹਾਂਜੀ, ਆਪਣੇ ਨਾਲ ਆਕਾਸ਼ ਬ੍ਰਾਂਚ, ਆਕਾਸ਼ ਬ੍ਰਾਂਚ ਦੇਖ ਰਹੇ ਆਪਾਂ ਨੂੰ, ਬਹੁਤ ਬਹੁਤ ਧੰਨਵਾਦ। ਆਕਾਸ਼ ਬ੍ਰਾਂਚ ਜੀ, ਸਹੀ ਲਿਖੋ, ਕੀ ਲਿਖਿਆ ਸਾਨੂੰ ਸਮਝ ਨਹੀਂ ਆ ਰਿਹਾ। ਸ਼ੈੱਡ ਹੈ ਇਹ, ਕੀ ਲਿਖਿਆ ਐਂ ਦੱਸ ਦਿਓ ਸਾਨੂੰ। ਦੁਬਾਰੇ ਟਾਈਪਿੰਗ ਕਰਕੇ ਭੇਜ ਦਿਓ। ਹਾਂ, ਹੈਗਾ ਜੀ ਸ਼ੈੱਡ, ਹਾਂ ਹਾਂ, ਸਾਰਾ ਕੁਛ ਹੈ। ਨਾਲ ਆਪਣੇ ਲੱਕੜ ਦੀ ਦੁਕਾਨ ਵੀ ਹੈ, ਦੂਜੀ ਕੀ ਕਹਿੰਦੇ ਹੁੰਦੇ ਆ ਉਹ, ਲੋਹੇ ਦੀ ਦੁਕਾਨ ਹੈ। ਆਹ ਦੇਖੋ, ਆਹ ਚੀਜ਼ ਵੀ ਬਾਈ ਨੇ ਤਿਆਰ ਕੀਤੀ ਆ ਆਪਣੇ। ਬਾਈ ਕੋਲੋਂ ਆਪਾਂ ਨੂੰ ਸਾਰੀਆਂ ਆਈਟਮਾਂ ਮਿਲਣਗੀਆਂ, ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਆ ਉਹ ਆਪਾਂ ਨੂੰ ਤਿਆਰ ਬਰ ਤਿਆਰ ਹੀ ਮਿਲੂਗੀ। ਕੋਈ ਨਾ, ਕੋਈ ਨਾ ਜੀ, ਰੋਜ਼ ਪਾਇਆ ਕਰਾਂਗੇ ਵੀਡੀਓ, ਨੈਵਰ ਗਿਵ ਅਪ ਨਹੀਂ ਹੁੰਦੇ। ਕੋਈ ਨਾ, ਬਸ ਸਪੋਰਟ ਕਰੋ, ਤੁਹਾਡੀ ਸਪੋਰਟ ਹੀ ਚਾਹੀਦੀ ਆ। ਬਾਬੇ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਕੰਮ ਕੇਰਾਂ। ਆਕਾਸ਼ ਬ੍ਰਾਂਡ ਜੀ, ਆਕਾਸ਼ ਬ੍ਰਾਂਚ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਨਾਲ ਹੋਰ ਵੀ ਲੋਕ ਜੁੜ ਸਕਣ। ਕ੍ਰਿਕਟ ਬੈਟ ਵੀ ਮਿਲਦੇ ਆ ਆਪਣੇ ਕੋਲ।
ਚਲੋ ਓਕੇ ਜੀ, ਧੰਨਵਾਦ ਸਾਰਿਆਂ ਦਾ। ਆਪਾਂ ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ, ਨਵੇਂ ਲਾਈਵ 'ਚ। ਐਸੇ ਤਰ੍ਹਾਂ ਹੀ ਜੁੜੇ ਰਹੋ ਸਾਡੇ ਨਾਲ। ਲੈ ਬਾਈ ਓਏ।